ਅਮਰੀਕਾ ਤੋਂ ਆਇਆ ਸਿੱਧੂ ਮੂਸੇਵਾਲੇ ਦਾ ਫੈਨ ਤੇ ਕਹਿੰਦਾ ਕਿ ਉਨੱਤੀ ਮਈ ਨੂੰ ਰੋਂਦੇ ਸੀ ਉੱਥੇ ਗੋਰੇ ਕਾਲੇ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਇਸ ਫੈਨ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸਿੱਧੂ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਅਮਰੀਕਾ ਤੋਂ ਸਪੈਸ਼ਲ ਇਹ ਫੈਨ ਹਵੇਲੀ ਆਇਆ, ਹੱਥਾਂ ਦੇ ਵਿੱਚ ਲੋਗੋ ਫੜੇ ਨੇ ਤੇ ਟੀ-ਸ਼ਰਟਾਂ ਪਾਈਆਂ ਸਿੱਧੂ ਮੂਸੇਵਾਲੇ ਦੀਆਂ। ਕੀ ਕਹਿੰਦਾ ਇਹ ਨੌਜਵਾਨ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇਹ ਫੈਨ ਅਮਰੀਕਾ ਤੋਂ ਆਇਆ ਤੇ ਇਸ ਦਾ ਕਹਿਣਾ ਹੈ ਕਿ ਉਨੱਤੀ ਮਈ ਨੂੰ ਉਸ ਦਿਨ ਇੱਧਰ ਇੰਜ ਲੱਗਦਾ ਸੀ ਕਿ ਕੋਈ ਕਾਲੀ ਰਾਤ ਪਈ ਹੈ ਤੇ ਗੋਰੇ ਕਾਲੇ ਵੀ ਉੱਥੇ ਰੋ ਰਹੇ ਸੀ। ਸੁਣਿਓ ਮੁੰਡੇ ਦੀ ਗੱਲਬਾਤ ਤੇ ਕਰਿਓ ਸ਼ੇਅਰ।
ਕੀ ਨਾਮ ਬਾਈ ਜੀ?
ਬਈ ਗੁਰਪਾਲ ਸਿੰਘ ਜੀ।
ਗੁਰਪਾਲ ਜੀ, ਕਿਹੜੀ ਜਗ੍ਹਾ ਤੋਂ ਆਏ?
ਯੂ ਐਸ ਏ ਤੋਂ ਜੀ।
ਅੱਛਾ, ਪਹੁੰਚੇ ਹੋ ਅੱਜ ਹਵੇਲੀ, ਕਿੱਦਾਂ ਫੀਲ ਹੋਇਆ?
ਭਾਈ ਤੇ ਸਾਨੂੰ ਤਾਂ ਹਵੇਲੀ ਬਹੁਤ ਸੋਹਣੀ ਸੋਹਣੀ ਲੱਗੀ ਆ ਦੇਖ ਕੇ ਨਾ। ਬਾਈ ਹੁੰਦਾ ਬਾਈ ਨੇ ਤਾਂ ਬਹੁਤ ਰੌਣਕਾਂ ਸੀ ਇੱਥੇ। ਤੇ ਅਸੀਂ ਤਾਂ ਚਲੋ ਇਹੀ ਚਾਹੁੰਦੇ ਕਿ ਬਾਈ ਨੂੰ ਇਨਸਾਫ ਮਿਲੇ ਬਹੁਤ ਜਲਦ ਤੋਂ ਜਲਦ ਨਾ। ਤੇ ਥੋੜ੍ਹਾ ਸਰਕਾਰਾਂ ਨੂੰ ਵੀ ਚਾਹੀਦਾ ਕਿ ਥੋੜ੍ਹਾ ਇਨਸਾਫ ਦੇਣਾ। ਤੇ ਇਹੀ ਸਾਡੀ ਸਾਰਿਆਂ ਦੀ ਮੰਗ ਆ ਕਿ ਬਾਈ ਨੂੰ ਬਹੁਤ ਛੇਤੀ ਇਨਸਾਫ ਮਿਲੇ। ਹਾਂਜੀ।
ਉੱਥੋਂ ਦਾ ਮਤਲਬ ਫੈਨ ਫੋਲੋਇੰਗ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਮਤਲਬ ਹੈਗਾ ਸਰ?
ਬਹੁਤ ਜ਼ਿਆਦਾ ਜੀ, ਅਮਰੀਕਾ 'ਚ ਤੇ ਕਾਲੇ ਗੋਰੇ ਸਾਰੇ ਬਾਈ ਨੂੰ ਫੋਲੋ ਕਰਦੇ ਆ ਜੀ। ਉਹ ਵੀ ਵਿਚਾਰੇ ਰੋਂਦੇ ਆ ਕਿ ਬਾਈ ਨੂੰ ਇਨਸਾਫ ਮਿਲੇ। ਹਾਂਜੀ, ਇਹ ਤਾਂ ਸਾਰੀ ਦੁਨੀਆ ਨੂੰ ਹੀ ਪਤਾ ਕਿ ਭਾਈ ਹੁਣ ਕਿੰਨਾ ਕੋਈ ਲੋਕੀ ਲਾਈਕ ਕਰਦੇ ਆ। ਹਾਂਜੀ
ਤੇ ਉਸ ਦਿਨ ਮਾਹੌਲ ਕੀ ਕਿੱਦਾਂ ਦਾ ਸੀ ਉਨੱਤੀ ਮਈ ਨੂੰ?
ਬਹੁਤ ਜੀ, ਬਹੁਤ ਸੈਡ ਮਾਹੌਲ ਸੀ ਅਮਰੀਕਾ ਪੂਰੇ 'ਚ ਨਾ, ਪੂਰੇ ਵਰਲਡ 'ਚ ਹੀ ਪੂਰਾ ਪੂਰਾ ਸੈਡ ਮਾਹੌਲ ਸੀ ਨਾ। ਹਾਂਜੀ।
ਕੀ ਚੰਗਾ ਲੱਗਦਾ ਸੀ ਇੱਕ quality as a human being?
ਸਭ ਕੁਝ ਚੰਗਾ ਲੱਗਦਾ ਬਾਈ ਦਾ ਤੇ ਨਾ, ਕੱਲਾ ਕੱਲਾ Song ਬਾਈ ਦਾ ਹਰ ਇੱਕ ਦੁਨੀਆ ਫੋਲੋ ਕਰਦੀ ਬਾਈ ਨੂੰ ਜੀ ਨਾ। ਤੇ ਇਹੀ ਬਸ ਸਾਡੀ ਇਹੀ ਮੰਗ ਆ ਸਾਰਿਆਂ ਦੀ ਕਿ ਬਸ ਹੁਣ ਬਾਈ ਨੂੰ ਇਨਸਾਫ ਮਿਲ ਜੇ।
ਅੱਜ ਸਪੈਸ਼ਲ ਆਏ ਹੋ ਜਾਂ?
ਸਪੈਸ਼ਲ ਆਏ ਜੀ, ਹਾਂਜੀ।
ਮੈਂ ਪੈਰਿਸ ਤੋਂ ਆਇਆ ਜੀ।
ਇਹ ਭਾਈ ਪੈਰਿਸ ਤੋਂ ਆਏ ਨੇ, ਇਹ ਵੀ ਪੈਰਿਸ ਤੋਂ ਤੇ ਅਸੀਂ ਅਮਰੀਕਾ ਤੋਂ।
ਮੈਂ ਫਰਾਂਸ ਤੋਂ, ਪੈਰਿਸ ਤੋਂ ਆਇਆ ਜੀ।
ਇੱਕ ਮਿੰਟ, ਇੱਕ ਮਿੰਟ। ਕੀ ਨਾਮ ਬਾਈ ਜੀ?
ਹਾਂਜੀ, ਬਲਜ ਬਲਜਿੰਦਰ ਸਿੰਘ ਨਾਂ ਜੀ, ਗੋਲਡੀ। ਅਸੀਂ ਸਪੈਸ਼ਲ ਆਏ ਹਾਂ ਭਾਈ ਦੇ ਇੱਥੇ ਹਵੇਲੀ ਦੇਖਣ।
ਕਿੱਥੋਂ ਆਏ ਹੋ?
ਤੇ ਅਸੀਂ ਫਰਾਂ ਉੱਦਾਂ ਡਿਸਟ੍ਰਿਕਟ ਕਪੂਰਥਲੇ ਤੋਂ ਆਏ ਹਾਂ ਤੇ ਅਸੀਂ ਫੋਰਨ ਤੋਂ ਆਏ ਹਾਂ, ਪੈਰਿਸ ਤੋਂ।
ਹਾਂ। ਅੱਛਾ, ਕਿੱਦਾਂ ਦਾ ਲੱਗ ਰਿਹਾ ਅੱਜ ਆ ਕੇ ਇੱਥੇ?
ਹਾਂਜੀ, ਫਰਾਂਸ। ਵਧੀਆ ਲੱਗ ਰਿਹਾ ਜੀ, ਪਰ ਉਹ ਭਾਈ ਹੁੰਦਾ ਚੰਗਾ ਸੀ। ਅਸੀਂ ਬਹੁਤ ਦਿਲੋਂ ਪਿਆਰ ਕਰਦੇ ਹਾਂ ਜੀ ਸਾਰੇ ਮੁੰਡੇ। ਅਸੀਂ ਫਰਾਂਸ ਵੀ ਰੋਸ ਕੀਤਾ ਸੀ, ਉੱਥੇ ਵੀ ਸਾਰੇ ਗਏ ਸੀ।
ਹੂੰ।
ਟਾਵਰ ਤੇ, ਟਰੈਫਲ ਜਿਹਨੂੰ ਕਹਿੰਦੇ ਆ, ਉੱਥੇ ਅਸੀਂ ਗਏ ਸੀ।
ਹੂੰ।
ਬਹੁਤ ਹੀ ਜ਼ਿਆਦਾ ਫੀਲ ਕੀਤਾ। ਮੋਮਬੱਤੀਆਂ ਨਾਲ ਆਪਾਂ ਜਗਾਈਆਂ ਸਾਰਿਆਂ ਨੇ ਭਰਾਵਾਂ, ਉੱਥੇ ਬੜੀ ਦੁਨੀਆ ਇਕੱਠੀ ਹੋਈ ਸੀ। ਹਾਂਜੀ, ਤੇ
ਕੀ ਚ ਵਧੀਆ ਲੱਗਦਾ ਸਿੱਧੂ ਮੂਸੇਵਾਲੇ ਦੇ ਵਿੱਚ?
ਸਿੱਧੂ ਮੂਸੇਵਾਲੇ ਦੇ ਭਾਈ Song ਬਹੁਤ ਵਧੀਆ ਸੀ, ਬੰਦਾ ਬੜਾ ਚੰਗਾ ਸੀ।
ਕੋਈ ਮਾੜੀ ਚੀਜ਼ ਹੈ ਹੀ ਨਹੀਂ ਜੀ ਬਾਈ ਜੀ।
ਕੋਈ ਕੋਈ ਮਾੜੀ ਚੀਜ਼ ਨਹੀਂ, ਅੱਛੇ Song ਕੱਢਦਾ ਸੀ ਜੀ, ਇੰਨੇ ਇੰਨੇ ਸੋਹਣੇ Song। ਹੁਣ ਮੈਂ ਪੈਰਿਸ ਤੋਂ ਆਇਆ ਹੈਗਾ, ਮਹੀਨਾ ਹੋ ਗਿਆ ਜੀ ਮੈਨੂੰ ਆਏ ਨੂੰ। ਸ- ਮੇਰਾ ਹੋਰ ਕਿਸੇ ਕਲਾਕਾਰ ਦਾ ਗਾਣਾ ਗੱਡੀ 'ਚ ਨਹੀਂ ਵੱਜਾ। ਮੇਰੇ ਬੱਚਿਆਂ ਨੂੰ ਗਾਣੇ ਚੇਤੇ ਹੋ ਗਏ ਜੀ ਉਹਦੇ, ਉਹ ਵੀ ਬੋਲਦੇ ਨਾਲ ਨਾਲ।
ਹੂੰ।
ਮ-
ਕਿਵੇਂ ਦੇਖਦੇ ਹੋ ਕਾਨੂੰਨ ਨੂੰ? ਕਿੰਨਾ ਕੁ ਫਰਕ ਆ ਬਾਹਰਲੇ ਦੇਸ਼ਾਂ ਦਾ ਤੇ ਆਪਣੇ ਇੰਡੀਆ ਦਾ?
ਨਹੀਂ, ਬਹੁਤ ਜ਼ਿਆਦਾ ਫਰਕ ਹੈ ਜੀ।
ਬਹੁਤ ਜ਼ਿਆਦਾ ਜੀ, ਬਾਹਰ ਹੁੰਦਾ ਉੱਥੇ ਤਾਂ ਹੁਣ ਤੇ ਇਨਸਾਫ ਮਿਲ ਜਾਣਾ ਸੀ, ਇੱਥੇ ਤਾਂ ਕੋਈ ਹੈ ਹੀ ਨਹੀਂ ਇਨਸਾਫ ਦੀ ਨਾ ਕੋਈ ਚੀਜ਼ ਹੀ ਨਾ ਕੋਈ।
ਬਾਹਰ ਹੁੰਦਾ ਤਾਂ ਇਨਸਾਫ ਮਿਲ ਜਾਣਾ ਜੀ। ਚਲੋ ਇੱਥੇ ਵੀ ਕਿਤੇ ਵਧੀਆ ਹੁਣ ਸਰਕਾਰ ਚੇਂਜ ਹੋਈ ਹੈ, ਹੁਣ ਕਰੇਗੀ ਕੁਛ।
ਹੂੰ, ਇਹ ਤੁਹਾਡੇ ਸਰਕਾਰਾਂ ਨੂੰ ਚਾਹੀਦਾ ਨਾ ਕਿ ਥੋੜ੍ਹਾ ਕਰਨਾ ਚਾਹੀਦਾ।
ਹਾਂਜੀ, ਤੇ ਵਧੀਆ ਵਾ ਜੀ। ਤੇ ਮਹੀਨਾ ਹੋ ਗਿਆ ਆਇਆਂ ਨੂੰ, ਅਸੀਂ ਇਹੋ ਸੁਣਦੇ ਹਾਂ ਸਿੱਧੂ ਮੂਸੇਵਾਲੇ Song।
ਚਲੋ।
Okay.